नमस्कार दोस्तों, विवादों के चलते जो जोड़े सामने आते हैं वह लगातार सोशल मीडिया पर वायरल होते रहते हैं और उनको लेकर आए दिन कोई ना कोई बड़ी अपडेट सामने आ रही है,
ये तो लेटेस्ट न्यूज़ है।
जिसके बाद उनको काफ़ी ट्रोल किया जा रहा है और उनका पंगा indi jaiswal के मशहूर यूट्यूबर से पड़ रहा है। कल love nimal couple जो कि एक स्कूल के फंक्शन में चीफ गेस्ट के तौर पर आमंत्रित किए गए थे और स्कूल के आमंत्रण पर love nimal couple उस फंक्शन में पहुंचे और उन्होंने धमाकेदार एंट्री की और बच्चों के लिए दो शब्द भी कहे, जिसके बाद indi jaiswal ने उनके खिलाफ LIVE आकर बयान दिया है। और indi jaiswal ने love nimal couple को लेकर क्या बड़ी बातें कही हैं, इस वीडियो में indi jaiswal ने love nimal couple के बारे में क्या कहा, सभी लोग देखें।
ਫੁੱਦੂਆਂ ਨੂੰ ਸਕੂਲ 'ਚ ਮੁੱਖ ਮਹਿਮਾਨ ਸੱਦਿਆ ਸਾਲਿਓ, ਹੈ ਯਾਰ ਕੀ ਲੋਕ ਆ ਇਹ ਸਾਲੇ? ਓਲੰਪਿਕ 'ਚ ਗਏ ਆ, ਏਸ਼ੀਆ ਖੇਡਾਂ 'ਚ ਗਏ ਆ, ਕੀ ਕੀ ਕੀਤਾ ਇਹਨਾਂ ਨੇ? ਹੈ ਜਿਸਮ ਦਿਖਾਉਂਦੀ ਆ ਤੇ ਡਾਲਰ ਕਮਾਉਂਦੀ ਆ, ਦੇਖ ਲਓ। ਹੈ ਹੱਸਦੀ ਆ ਵੀ ਕਿੰਨੇ ਫੁੱਦੂ ਲੋਕ ਆ, ਸਾਨੂੰ ਸੱਦੀ ਜਾਂਦੇ ਆ। ਹਾਂਜੀ, ਹੱਸੀ ਜਾਂਦੀ ਆ ਹੈ ਦਾਂਦੋ, ਠੀਕ ਹੈ ਨਾ? ਚਲੋ ਕਿਸੇ ਦੇ ਆਪਾਂ ਬਾਡੀ ਨੂੰ ਨਹੀਂ ਮਾੜਾ ਕਿਹਾ ਜਾਂਦਾ ਬਾਈ, ਦੱਸਿਆ ਤਾਂ ਜਾਵੇ ਯਾਰ, ਆਪਣੇ ਲੋਕ ਮੁੱਕ ਗਏ ਆ ਯਾਰ, ਚੰਗੇ ਲੋਕ ਮੁੱਕ ਗਏ ਆ, ਕੋਈ ਅਕਲ ਵਾਲੇ, ਕੋਈ ਕੋਈ ਜੋ ਖੇਡਿਆ ਹੋਵੇ ਏਸ਼ੀਆ ਜਾਂ ਓਲੰਪਿਕ। ਹੁਣ ਦੇਖੋ ਆ ਨਿਆਣੇ ਆ, ਹੈ ਇਹ ਧੀਆਂ ਰਾਣੀਆਂ ਇਹਨਾਂ ਵੱਲ ਦੇਖੀ ਜਾ ਰਹੀਆਂ ਆ, ਉਹਨਾਂ ਦੇ ਦਿਲ 'ਚ ਵੀ ਆਉਣਾ ਵੀ ਸਾਡਾ ਮੁੱਖ ਮਹਿਮਾਨ ਆ। ਹਾਂਜੀ, ਜਿਨ੍ਹਾਂ ਨੂੰ ਨਹੀਂ ਵੀ ਪਤਾ ਹੋਣਾ ਉਹਨਾਂ ਨੇ ਦੇਖਣਾ ਆ ਕੀ ਕਰਦੀ ਆ ਦਾਂਦੋ ਜੀ, ਠੀਕ ਹੈ ਨਾ? ਇਹਨਾਂ ਦੀ ਇੱਕ ਸ਼ਾਦੀ ਦੇ ਵੀਡੀਓ ਹੋਈ ਸੀ ਨੱਚਦੀ ਦੀ, ਠੀਕ ਹੈ ਨਾ? ਸੋ ਬਾਈ ਜੀ ਹੁਣ ਠੀਕ ਹੈ ਨਾ, ਤੁਸੀਂ ਇਹ ਚਾਹੁੰਦੇ ਵੀ ਤੁਹਾਡੀਆਂ ਧੀਆਂ ਵੀ ਇਹਨਾਂ ਦੀ ਤਰ੍ਹਾਂ ਜਿਸਮ ਦਿਖਾਉਣ ਲੋਕਾਂ ਅੱਗੇ, ਹੈ? ਫਿਰ ਮੁੱਖ ਮਹਿਮਾਨ ਦਾ ਹੁੰਦਾ ਕੀ ਆ ਵੀ ਲੋਕ ਜੋ ਨਿਆਣੇ ਹੁੰਦੇ ਆ ਉਹ ਦੇਖਦੇ ਆ ਵੀ ਸਾਡਾ ਮੁੱਖ ਮਹਿਮਾਨ ਕਿੱਦਾਂ ਦਾ, ਆਪਾਂ ਵੀ ਉਦਾਂ ਦੇ ਹੋਈਏ। ਹੈ ਕੋਈ ਖਿਡਾਰੀ ਲਿਆਓ, ਕੋਈ ਹੋਰ ਲਿਆਓ ਸਾਲਿਓ। ਹੈ ਬਾਈ ਜੀ, ਆਪਾਂ ਇੱਦਾਂ ਦੇ ਲੋਕਾਂ ਦੀ ਆਪਾਂ ਵੀਡੀਓ ਮੈਂ ਥੋੜੀਆਂ ਕੀਤੀਆਂ ਸੀ, ਹੁਣ ਕਰਿਆ ਕਰੀਏ ਇਹਨਾਂ ਦੀ। ਦੱਸਿਓ ਤੁਸੀਂ ਬਾਈ ਜੀ, ਤੇ ਅੱਗੇ ਦੀ ਇਹ ਪਹੁੰਚਾਇਓ ਤੇ ਦੱਸਿਓ ਮੈਨੂੰ ਵੀ ਇਹਨਾਂ ਸਾਲਿਆਂ ਦੀ ਕੀ ਦੇਣ ਆ। ਹਾਂ ਯਾਰ ਔਖਾ ਹੈ ਨਾ, ਔਖਾ ਹੈ ਨਾ ਔਖਾ। ਕੌਣ ਚਾਹੁੰਦਾ ਵੀ ਉਹਨਾਂ ਦੀਆਂ ਧੀਆਂ ਵੀ ਏਦਾਂ ਜਿਸਮ ਦਿਖਾਵੇ ਲੋਕਾਂ ਅੱਗੇ, ਲੱਖਾਂ ਲੋਕਾਂ ਅੱਗੇ? ਦੇਖ ਲਿਓ ਜਿਨ੍ਹਾਂ ਨੂੰ ਨਹੀਂ ਪਤਾ ਇਹ ਕੀ ਕੀਤਾ ਇਸ ਨੇ, ਤੇ ਦੱਸਿਓ ਤੁਸੀਂ ਵੀ ਬਾਈ ਜੀ ਸਹੀ ਕੀਤਾ ਹੈ ਸਕੂਲ ਵਾਲਿਆਂ ਨੇ ਜਾਂ ਨਹੀਂ, ਤੇ ਫੋਲੋ ਵੀ ਕਰਿਓ। ਹੁਣ ਇਹਨਾਂ ਦੀ ਵਾਰੀ ਆ ਤੇ ਭੇਡੋ ਤੁਹਾਡੀ।
हमारे यूट्यूब चैनल को सब्सक्राइब करें और वीडियो को शेयर करें। धन्यवाद।